ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਹਨ। ਬਿਲਕੁਲ ਇਸੇ ਤਰ੍ਹਾਂ ਜ਼ਿੰਦਗੀ ਦੇ ਵਿੱਚ ਦੁੱਖ ਤੇ ਸੁੱਖ ਹਰ ਇੱਕ ਨੂੰ ਹੰਢਾਉਣੇ ਪੈਂਦੇ ਹਨ। ਕਦੇ ਸਾਡੇ ਘਰ ਦੇ ਵਿੱਚ ਸੁੱਖ ਆ ਜਾਂਦਾ ਤੇ ਕਦੇ ਦੁੱਖ। ਇੱਦਾਂ ਤਾਂ ਹੁੰਦਾ ਹੀ ਨਹੀਂ ਕਿ ਸਦਾ ਹੀ ਸੁੱਖ ਬਣਿਆ ਰਹੇ। ਚਿੰਤਾ ਵੀ ਹੁੰਦੀ ਹੈ ਤੇ ਕਈ ਵਾਰ ਸਾਨੂੰ ਇਹ ਹੁੰਦਾ ਹੈ ਕਿ ਇੱਦਾਂ ਕਿਉਂ ਹੈ। ਇਹ ਭਾਵੇਂ ਜ਼ਿੰਦਗੀ ਦਾ ਇੱਕ ਹਿੱਸਾ, ਕਈ ਵਾਰ ਅਸੀਂ ਡਾਵਾਂ ਡੋਲ ਹੋ ਜਾਂਦੇ ਹਾਂ, ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਇਸ ਦਾ ਕੀ ਕਾਰਨ ਹੈ। ਕਈ ਵਾਰ ਚੰਗਾ ਸਮਾਂ ਆਉਣਾ ਹੁੰਦਾ ਹੈ, ਆਉਣ ਤੋਂ ਪਹਿਲਾਂ ਰੱਬ ਸਾਨੂੰ ਕਈ ਸੰਕੇਤ ਦਿੰਦੇ ਹਨ, ਇਸ਼ਾਰੇ ਦਿੰਦੇ ਹਨ, ਪਰ ਸੰਗਤ ਜੀ ਸਾਨੂੰ ਪਤਾ ਨਹੀਂ ਲੱਗਦਾ, ਕਿਉਂਕਿ ਸਾਨੂੰ ਇੰਨਾ ਗਿਆਨ ਹੀ ਨਹੀਂ ਹੁੰਦਾ ਕਿ ਇਹ ਰੱਬ ਹੁਣ ਸਾਨੂੰ ਸੰਕੇਤ ਦੇ ਰਿਹਾ ਹੈ। ਜੇ ਸਾਨੂੰ ਪਤਾ ਲੱਗ ਜਾਵੇ ਫਿਰ ਤਾਂ ਭਾਵ ਕਿ ਸਾਡੀ ਜ਼ਿੰਦਗੀ ਹੀ ਬਦਲ ਜਾਵੇਗੀ। ਤਾਂ ਸਾਧ ਸੰਗਤ ਜੀ, ਆਓ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਉਹਨਾਂ ਸੰਕੇਤਾਂ ਬਾਰੇ ਗੱਲ ਕਰੀਏ ਕਿ ਚੰਗਾ ਸਮਾਂ ਆਉਣ ਤੋਂ ਪਹਿਲਾਂ ਸਾਨੂੰ ਕਿਹੜੇ ਸੰਕੇਤ ਮਿਲਦੇ ਹਨ। ਬੰਦੇ ਨੂੰ ਜੋ ਕੁਝ ਵੀ ਮਿਲਦਾ ਹੈ ਉਹਦੀ ਕਿਸਮਤ ਉੱਤੇ ਉਹਦੇ ਕਰਮਾਂ ਦੇ ਦੁਆਰਾ ਹੀ ਮਿਲਦਾ ਹੈ, ਪਰ ਫਿਰ ਵੀ ਕੁਝ ਸੰਕੇਤ ਹੁੰਦੇ ਹਨ ਤੇ ਉਹ ਕਿਹੜੇ ਸੰਕੇਤ ਹਨ ਤੇ ਇੱਕ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ। ਦੇਖੋ ਸਾਧ ਸੰਗਤ ਜੀ, ਕੋਈ ਨੌਜਵਾਨ ਸੀ, ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦਾ ਸੀ। ਜਦੋਂ ਵੀ ਕਿਸੇ ਨੇ ਉਹਦੇ ਘਰ ਦੇ ਵਿੱਚ ਆਉਣਾ, ਉਹ ਉਵੇਂ ਉਹਦੀ ਉਹ ਉਵੇਂ ਉਹਦੀ ਆਈ ਮਹਿਮਾਨਾਂ ਦੀ ਸੇਵਾ ਨਹੀਂ ਸੀ ਕਰਦਾ। ਇੱਕ ਤੇ ਉਹਦਾ ਦਿਲ ਨਹੀਂ ਸੀ ਹੁੰਦਾ ਤੇ ਓਪਰੇ ਜਿਹੇ ਮਨ ਦੇ ਨਾਲ ਉਹ ਸੇਵਾ ਕਰਦਾ ਸੀ ਕਿ ਦਿਲੋਂ ਸੇਵਾ ਨਹੀਂ ਕਰਦਾ ਸੀ। ਘਰ ਵਿੱਚ ਜੇ ਚਿੜੀਆਂ ਨੇ ਵੀ ਆ ਜਾਣਾ ਤੇ ਉਹਨੇ ਉਹਨਾਂ ਨੂੰ ਵੀ ਉਡਾ ਦੇਣਾ। ਸਾਧੂ ਮਹਾਤਮਾ ਦੀ ਸੇਵਾ ਕਰਦਾ ਸੀ, ਜ਼ਿੰਦਗੀ ਤੋਂ ਅੱਕ ਗਿਆ। ਕਹਿਣ ਲੱਗਾ, ਮੇਰੀ ਜ਼ਿੰਦਗੀ ਇੱਦਾਂ ਦੀ, ਇਹੋ ਜਿਹੀ ਜ਼ਿੰਦਗੀ ਨੂੰ ਜਿਉ ਕੇ ਮੈਂ ਕੀ ਕਰਨਾ। ਜਿਵੇਂ ਲੋਕ ਨਿਰਾਸ਼ ਹੋ ਜਾਂਦੇ ਹਨ। ਚਲਾ ਗਿਆ ਤੇ ਨਦੀ ਵਿੱਚ ਛਾਲ ਮਾਰ ਦਿੱਤੀ ਤੇ ਤੈਰਨਾ ਨਹੀਂ ਸੀ ਆਉਂਦਾ ਤੇ ਉਹ ਡੁੱਬਣ ਲੱਗਾ। ਤੇ ਜਦੋਂ ਹੀ ਉੱਥੇ ਡੁੱਬਣ ਲੱਗਾ ਤੇ ਨਾਲ ਹੀ ਕੋਈ ਮਹਾਤਮਾ ਜੀ ਆਪਣੇ ਚੇਲਿਆਂ ਸਮੇਤ ਭਜਨ ਬੰਦਗੀ ਕਰਦੇ ਪਏ ਸੀ ਤੇ ਉਹਨਾਂ ਨੂੰ ਪਤਾ ਲੱਗਾ ਕਿ ਉਹਨੇ ਆਪਣੇ ਚੇਲਿਆਂ ਰਾਹੀਂ ਉਹਨੂੰ ਬਾਹਰ ਕੱਢਿਆ। ਉਹਨੇ ਆਪਣੇ ਚੇਲਿਆਂ ਦੇ ਰਾਹੀਂ ਉਹਨੂੰ ਬਾਹਰ ਕੱਢਿਆ, ਪਾਣੀ ਵਿੱਚੋਂ ਉਹਦੀ ਜਾਨ ਬਚਾਈ ਤੇ ਆਪਣੇ ਕੋਲ ਮੰਗਵਾਇਆ। ਤੇ ਫਿਰ ਜਦੋਂ ਇਹਨੂੰ ਹੋਸ਼ ਆਈ, ਬਾਹਰ ਕੱਢਿਆ ਗਿਆ ਤੇ ਪੁੱਛਣ ਲੱਗੇ ਕਿ ਪੁਰਖਾ, ਤੂੰ ਇਹ ਕਿਉਂ ਕਰ ਰਿਹਾ? ਤੇ ਇਹਨੇ ਕਿਹਾ ਕਿ ਮੈਂ ਆਪਣੀ ਜ਼ਿੰਦਗੀ ਤੋਂ ਬੜਾ ਪਰੇਸ਼ਾਨ ਹਾਂ, ਬੜਾ ਤੰਗ ਹਾਂ, ਮੈਂ ਇਹ ਜ਼ਿੰਦਗੀ ਨਹੀਂ ਜਿਉਣੀ ਚਾਹੁੰਦਾ। ਜਿਵੇਂ ਅੱਜ ਕੱਲ੍ਹ ਲੋਕ ਕਰਦੇ ਕਿ ਕਈ ਆਤਮ ਹੱਤਿਆ ਕਰ ਲੈਂਦੇ ਨੇ। ਮਹਾਂਪੁਰਖ ਕਹਿਣ ਲੱਗੇ ਕਿ ਭਾਈ, ਇਹ ਤਾਂ ਤੂੰ ਤਾਂ ਜ਼ਿੰਦਗੀ ਤੋਂ ਭੱਜ ਰਿਹਾ, ਨਿਰਾਸ਼ ਹੋ ਗਿਆ, ਇਹਦਾ ਤਾਂ ਕੋਈ ਹੱਲ ਨਹੀਂ, ਇਹ ਤਾਂ ਤੈਨੂੰ ਜਿਉਣੀ ਹੀ ਪਵੇਗੀ, ਸਗੋਂ ਤੈਨੂੰ ਇਹ ਸੰਘਰਸ਼ ਕਰਨਾ ਚਾਹੀਦਾ ਹੈ। ਤੇ ਜਦੋਂ ਬੰਦੇ ਦੀ ਜ਼ਿੰਦਗੀ ਦੇ ਵਿੱਚ ਕੁਝ ਚੰਗਾ ਹੋਣਾ ਹੁੰਦਾ ਤੇ ਰੱਬ ਸੰਕੇਤ ਵੀ ਦਿੰਦਾ ਹੈ। ਜੇ ਆਹ ਦਿਨ ਜਿਹੜੇ ਮਾੜੇ ਆ, ਤੂੰ ਕਹਿ ਰਿਹਾ ਬੁਰੇ ਦਿਨ ਆ, ਜੇ ਚੰਗੇ ਨਹੀਂ ਰਹੇ ਤੇ ਤੂੰ ਕਹਿ ਰਿਹਾ ਤੇ ਤੇ ਬੁਰੇ ਵੀ ਨਹੀਂ ਰਹਿਣਗੇ, ਇਹ ਵੀ ਸਭ ਗੁਜ਼ਰ ਜਾਵੇਗਾ, ਤੂੰ ਚਿੰਤਾ ਨਾ ਕਰ, ਫਿਕਰ ਨਾ ਕਰ। ਤੇ ਉਸਨੂੰ ਆਖਿਆ ਕਿ ਤੇਰੀ ਜ਼ਿੰਦਗੀ ਬਦਲ ਜਾਵੇਗੀ। ਇਸ ਮਨੁੱਖ ਨੇ ਆਖਿਆ ਕਿ ਸੱਚਮੁੱਚ ਮੇਰੀ ਜ਼ਿੰਦਗੀ ਬਦਲ ਜਾਵੇਗੀ? ਮਹਾਤਮਾ ਨੇ ਕਿਹਾ, ਪਰ ਤੈਨੂੰ ਕੁਝ ਕਰਨਾ ਪਵੇਗਾ, ਕਿਉਂਕਿ ਕੁਝ ਕਰਨ ਦੇ ਨਾਲ ਹੀ ਕੋਈ ਚੀਜ਼ ਮਿਲਦੀ ਹੈ। ਤੇ ਪਹਿਲਾਂ ਤੂੰ ਮੇਰੀਆਂ ਦੋ ਤਿੰਨ ਗੱਲਾਂ ਉਹ ਮੰਨ ਲੈ, ਫਿਰ ਤੇਰੀ ਜ਼ਿੰਦਗੀ ਵਿੱਚ ਸੁੱਖ ਆ ਜਾਵੇਗਾ। ਦੇਖੋ ਸਾਧ ਸੰਗਤ ਜੀ, ਸੁੱਖ ਦੀ ਖਾਤਰ ਸਾਰੀ ਦੁਨੀਆ ਭੱਜੀ ਫਿਰਦੀ ਹੈ, ਦੁੱਖ ਕੋਈ ਨਹੀਂ ਮੰਗਦਾ। ਪਰ ਦੁੱਖ ਮਿਲਦਾ ਕਿਉਂ ਹੈ? ਕਿਉਂਕਿ ਕਰਮਾਂ ਦੀ ਸਮਝ ਨਹੀਂ। ਫਿਰ ਉਹਨਾਂ ਨੇ ਕਿਹਾ ਕਿ ਭਾਈ ਤੂੰ ਇਉਂ ਕਰਿਆ ਕਰ, ਇੱਕ ਤਾਂ ਸਾਧੂ ਜਨਾਂ ਦੀ ਸੇਵਾ ਕਰਿਆ ਕਰ ਤੇ ਇੱਕ ਘਰ ਦੇ ਵਿੱਚ ਜਿਹੜੀਆਂ ਤੇਰੇ ਚਿੜੀਆਂ ਆਉਂਦੀਆਂ ਨੇ, ਜਾਂ ਜਾਂ ਮੈਂ ਤੈਨੂੰ ਕਹੂੰਗਾ ਕਿ ਫਲਾਣੀ ਜਗ੍ਹਾ ਚਿੜੀਆਂ ਦੇ ਆਲ੍ਹਣੇ ਨੇ, ਉੱਥੇ ਬਹੁਤ ਸਾਰੇ ਪੰਛੀ ਰਹਿੰਦੇ ਨੇ, ਉਹਨਾਂ ਨੂੰ ਚੋਗਾ ਪਾ ਕੇ ਆਇਆ ਕਰ। ਇਹ ਮਨ ਵਿੱਚ ਸੋਚਣ ਲੱਗਾ ਕਿ ਐਵੇਂ ਕੀ ਹੋ ਜਾਵੇਗਾ, ਚਿੜੀਆਂ ਨੂੰ ਚੋਗਾ ਪਾਉਣ ਦੇ ਨਾਲ, ਭੋਜਨ ਦੇਣ ਦੇ ਨਾਲ ਮੇਰੀ ਜ਼ਿੰਦਗੀ 'ਚ ਸੁੱਖ ਕਿਵੇਂ ਆ ਜਾਣਗੇ? ਐਵੇਂ ਤਾਂ ਚਿੜੀਆਂ ਸੌਖੀਆਂ ਹੋਣਗੀਆਂ, ਉਹਨਾਂ ਨੂੰ ਲੱਭਣਾ ਨਹੀਂ ਪਵੇਗਾ, ਭੋਜਨ ਰਿਜ਼ਕ ਦੀ ਤਲਾਸ਼ ਨਹੀਂ ਕਰਨੀ ਪਵੇਗੀ। ਫਿਰ ਇਸ ਨੇ ਸੋਚਿਆ ਕਿ ਚਲੋ ਜਿੱਥੇ ਇੰਨਾ ਕੁਝ ਕਰਕੇ ਦੇਖਿਆ, ਉੱਥੇ ਆਪਾਂ ਮਹਾਤਮਾ ਦੀ ਗੱਲ ਮੰਨ ਕੇ ਦੇਖ ਲੈਂਦੇ ਹਾਂ, ਫਿਰ ਕੀ ਹੋਵੇਗਾ? ਜੇ ਨਾ ਵੀ ਮਿਲਿਆ ਫਿਰ ਦੁਬਾਰਾ ਮਰ ਜਾਵਾਂਗੇ, ਕਿਉਂਕਿ ਮਹਾਤਮਾ ਨੇ ਕਹਿ ਦਿੱਤਾ ਸੀ ਕਿ ਮਰਨ ਲਈ ਤੇਰੇ ਕੋਲ ਸਮਾਂ ਹੈ, ਮੌਤ ਸਭ ਨੂੰ ਆਉਂਦੀ ਹੈ ਤੇ ਜਿਉਣਾ ਸਭ ਨੂੰ ਨਹੀਂ ਆਉਂਦਾ। ਜੇ ਤੂੰ ਨਾ ਮਰੇ ਤੇ ਆਤਮ ਹੱਤਿਆ ਨਾ ਕਰੇ ਤਾਂ ਵੀ ਤਾਂ ਇੱਕ ਦਿਨ ਤੂੰ ਮਰ ਹੀ ਜਾਣਾ ਹੈ। ਹੁਣ ਮੈਂ ਜਿਹੜੀਆਂ ਤੈਨੂੰ ਗੱਲਾਂ ਕਹਾਂਗਾ ਉਹ ਕਰਕੇ ਦੇਖ ਲਾ, ਕੀ ਪਤਾ ਤੇਰੀ ਜ਼ਿੰਦਗੀ ਦੇ ਵਿੱਚ ਕ੍ਰਾਂਤੀ ਆ ਜਾਵੇ, ਕੀ ਪਤਾ ਤੈਨੂੰ ਜਿਉਣਾ ਮਿਲ ਜਾਵੇ, ਜੀਵਨ ਮਿਲ ਜਾਵੇ, ਕਰਮ ਚੰਗੇ ਮਿਲ ਜਾਣ। ਤਾਂ ਮੇਰੀਆਂ ਥੋੜ੍ਹੀਆਂ ਗੱਲਾਂ ਮੰਨ। ਸਭ ਤੋਂ ਪਹਿਲਾਂ ਗੱਲ ਕਹੀ ਕਿ ਚਿੜੀਆਂ ਨੂੰ ਚੋਗਾ ਪਾ ਕੇ ਆ। ਫਿਰ ਨੌਜਵਾਨ ਜਿਹੜਾ ਸੀ ਇਹਨੇ ਕਿਹਾ ਕਿ ਚਲੋ ਜਿੱਥੇ ਇੰਨਾ ਕੁਛ ਕਰਕੇ ਦੇਖਿਆ, ਇਹ ਵੀ ਕਰ ਲੈਂਦੇ ਹਾਂ। ਇਹਨੇ ਇੱਕ ਹਫ਼ਤਾ ਚਿੜੀਆਂ ਨੂੰ ਚੋਗਾ ਪਾਇਆ। ਉਹ ਪੰਛੀ ਜਿਹੜੇ ਸੀ ਰੱਬ ਵੱਲੋਂ ਭੇਜੇ ਹੋਏ ਇੱਕ ਦੂਤ ਹੁੰਦੇ ਹਨ ਸਾਧ ਸੰਗਤ ਜੀ, ਜਿਹੜੇ ਖੁਸ਼ੀਆਂ ਦੇ ਸੁਨੇਹੇ ਲੈ ਕੇ ਆਉਂਦੇ ਹਨ। ਜਦੋਂ ਆਪਾਂ ਉਹਨਾਂ ਦੀ ਸੇਵਾ ਨਹੀਂ ਕਰਦੇ ਤਾਂ ਉਹ ਖਾਲੀ ਹੱਥ ਮੁੜ ਜਾਂਦੇ ਹਨ, ਖੁਸ਼ੀਆਂ ਵੀ ਸਾਡੇ ਘਰ ਵਿੱਚੋਂ ਚਲੀਆਂ ਜਾਂਦੀਆਂ ਨੇ। ਇਹਨੇ ਹਫ਼ਤਾ ਕੁ ਹਜੇ ਉਹ ਦਾਣਾ ਪਾਇਆ ਸੀ ਚਿੜੀਆਂ ਨੂੰ ਤੇ ਇਹਨੂੰ ਚੰਗੀਆਂ ਖਬਰਾਂ ਮਿਲਣੀਆਂ ਸ਼ੁਰੂ ਹੋ ਗਈਆਂ।
ਜਿਹੜੀਆਂ ਕਦੇ ਚਿੱਤ 'ਚ ਸੋਚੀਆਂ ਹੀ ਨਹੀਂ ਸੀ। ਬੜਾ ਖੁਸ਼ ਹੋਇਆ, ਕਹਿਣ ਲੱਗਾ, ਮਹਾਤਮਾ ਜੀ ਦਾ ਮੈਨੂੰ ਧੰਨਵਾਦ ਕਰਨਾ ਚਾਹੀਦਾ ਹੈ ਤੇ ਹੋਰ ਸੰਕੇਤ ਵੀ ਪੁੱਛਣੇ ਚਾਹੀਦੇ ਹਨ। ਤੇ ਆ ਕੇ ਮਹਾਤਮਾ ਜੀ ਨੂੰ ਕਹਿੰਦਾ ਹੈ ਕਿ ਸੱਚਮੁੱਚ ਜਦੋਂ ਤੋਂ ਮੈਂ ਚਿੜੀਆਂ ਨੂੰ ਚੋਗਾ ਪਾਉਣਾ ਸ਼ੁਰੂ ਕੀਤਾ, ਹਫ਼ਤੇ ਵਿੱਚ ਹੀ ਮੇਰੀ ਜ਼ਿੰਦਗੀ 'ਚ ਫਰਕ ਪੈ ਗਿਆ। ਮਹਾਤਮਾ ਜਨ ਤੇ ਉਹ ਜਿਹੜੇ ਚੇਲੇ ਬੈਠੇ ਸੀ ਕਹਿਣ ਲੱਗੇ, ਫਿਰ ਸਾਰਿਆਂ ਨੂੰ ਸਾਰਿਆਂ ਨੂੰ ਸੰਬੋਧਨ ਕਰਕੇ ਉਹ ਜਿਹੜੇ ਸੰਨਿਆਸੀ ਸਾਧੂ ਸੀ ਆਖਿਆ ਕਿ ਤੁਸੀਂ ਇਸ ਤਰ੍ਹਾਂ ਕਰੋ, ਜਾਣੋ ਹੋਰ ਕਿਹੜੇ-ਕਿਹੜੇ ਸੰਕੇਤ ਹੁੰਦੇ ਹਨ। ਇੱਕ ਤਾਂ ਇਹ ਸੰਕੇਤ ਹੈ, ਕਈ ਵਾਰ ਜਦੋਂ ਅਸੀਂ ਭਜਨ ਬੰਦਗੀ ਕਰਦੇ ਹਾਂ, ਸਾਡੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਹਨ, ਵਿਰਾਗ ਦੇ ਹੰਝੂ ਆ ਜਾਂਦੇ ਹਨ। ਇਹ ਚੰਗਾ ਸੰਕੇਤ ਹੁੰਦਾ ਹੈ, ਇਹ ਰੱਬੀ ਪਿਆਰ ਦੀ ਨਿਸ਼ਾਨੀ ਹੁੰਦੀ ਹੈ। ਕਈ ਵਾਰ ਅਸੀਂ ਕਹਿੰਦੇ ਹਾਂ, ਪਾਠ ਕਰਦੇ ਹਾਂ, ਅੱਖਾਂ ਦੇ ਵਿੱਚ ਅੱਥਰੂ ਆ ਜਾਂਦੇ ਹਨ, ਪਾਠ ਪੜ੍ਹਨ ਲੱਗਦੇ ਹਾਂ ਜਾਂ ਸਿਮਰਨ ਕਰਦੇ ਹਾਂ, ਬਹੁਤ ਜ਼ਿਆਦਾ ਵਿਰਾਗ ਆ ਜਾਂਦਾ ਹੈ। ਇਹ ਕੋਈ ਮਾੜੀ ਗੱਲ ਨਹੀਂ ਹੁੰਦੀ ਹੰਝੂ, ਕਿਉਂਕਿ ਦੁਨੀਆ ਦੀ ਖਾਤਰ ਸਾਰੇ ਰੋਂਦੇ ਹਨ। ਕਦੇ ਕਦੇ ਕੋਈ ਹੁੰਦਾ ਹੈ ਉਹ ਰੱਬ ਦੇ ਪਿਆਰ ਦੇ ਵਿੱਚ ਆ ਕੇ ਅੱਖਾਂ ਵਿੱਚੋਂ ਹੰਝੂ ਵਗਾਉਂਦਾ ਹੈ। ਇਹ ਹੰਝੂਆਂ ਦੀ ਕੀਮਤ ਬਹੁਤ ਜ਼ਿਆਦਾ ਹੁੰਦੀ ਹੈ। ਇਹ ਇੱਕ ਚੰਗਾ ਸੰਕੇਤ ਹੁੰਦਾ ਹੈ, ਰੱਬ ਵੱਲੋਂ ਤੁਹਾਨੂੰ ਇਹ ਦਾਤ ਮਿਲ ਜਾਂਦੀ ਹੈ। ਜਦੋਂ ਆਪਾਂ ਸੱਚੇ ਦਿਲੋਂ ਸਿਮਰਨ ਕਰਦੇ ਹਾਂ, ਪਹਿਲਾ ਸੰਕੇਤ। ਦੂਜਾ, ਇਹ ਚਿੜੀਆਂ ਹੀ ਜਿਹੜੀਆਂ ਹੁੰਦੀਆਂ ਨੇ ਅਸੀਸਾਂ ਦੇਣ ਵਾਸਤੇ, ਤੂੰ ਇਹਨਾਂ ਨੂੰ ਭਾਈ ਉਡਾ ਦਿੰਦਾ ਸੀ, ਇਹ ਖੁਸ਼ੀਆਂ ਸੀ ਜਿਨ੍ਹਾਂ ਨੂੰ ਤੂੰ ਘਰੋਂ ਪਹੁੰਚਾ ਦਿੰਦਾ ਸੀ। ਜਦੋਂ ਆਪਾਂ ਪੰਛੀਆਂ ਦੀ ਸੇਵਾ ਕਰਦੇ ਹਾਂ, ਕੁਦਰਤ ਦੀ ਸੇਵਾ ਕਰਦੇ ਹਾਂ, ਇਹ ਕੁਦਰਤ ਦੀ ਸੁੰਦਰਤਾ ਵਧਾਉਂਦੇ ਹਾਂ। ਪੰਛੀ ਜਦੋਂ ਅਸੀਂ ਜਦੋਂ ਅਸੀਂ ਕੁਦਰਤ ਦਾ ਖਿਆਲ ਰੱਖਦੇ ਹਾਂ ਤਾਂ ਕੁਦਰਤ ਫਿਰ ਸਾਡਾ ਖਿਆਲ ਰੱਖਦੀ ਹੈ। ਇਹ ਕਰਮ ਹੋ ਗਿਆ ਚੰਗਾ, ਜਿਹਦੇ ਕਰਕੇ ਬੰਦੇ ਨੂੰ ਸੁੱਖ ਮਿਲਦੇ ਹਨ। ਤੀਜਾ ਸੰਕੇਤ ਉਹਨਾਂ ਨੂੰ ਦੱਸਿਆ ਗਿਆ ਕਿ ਸੁਪਨਾ ਕਈ ਵਾਰ ਸਾਨੂੰ ਆਉਂਦਾ ਹੈ। ਸੁਪਨੇ ਦੇ ਵਿੱਚ ਕੀ ਹੁੰਦਾ ਹੈ ਕਿ ਕਿਸੇ ਭਲੇ ਬੰਦੇ ਦੇ, ਕਿਸੇ ਸਾਧੂ ਜਨ ਦੇ, ਕਿਸੇ ਮਹਾਂਪੁਰਖਾਂ ਦੇ ਜਾਂ ਆਪਣੇ ਪੂਰਵਜਾਂ ਵੱਡਿਆਂ ਦੇ ਸੁਪਨੇ ਦੇ ਵਿੱਚ ਸਾਨੂੰ ਦਿਖਾਈ ਦੇਣਾ। ਫਿਰ ਅਸੀਂ ਕਈ ਵਾਰ ਡਰ ਵੀ ਜਾਂਦੇ ਹਾਂ, ਡਰ ਵੀ ਇੰਨਾ ਜਾਂਦੇ ਹਾਂ ਕਿ ਇਹ ਕੀ ਹੋ ਗਿਆ, ਜਦੋਂ ਕਿ ਇੱਕ ਚੰਗਾ ਸੰਕੇਤ ਹੁੰਦਾ ਹੈ। ਇਹ ਵੱਡਿਆਂ ਦਾ ਆਸ਼ੀਰਵਾਦ ਹੁੰਦਾ ਹੈ ਕਿ ਤੂੰ ਹੁਣ ਜ਼ਿੰਦਗੀ ਦੇ ਵਿੱਚ ਅੱਗੇ ਵਧੇਂਗਾ, ਕਿਉਂਕਿ ਕੋਈ ਵੱਡਾ ਹੈ ਤੇ ਵੱਡਿਆਂ ਨੇ ਤਾਂ ਵੱਡੀ ਚੀਜ਼ ਹੀ ਦੇਣੀ ਹੁੰਦੀ ਹੈ। ਤੇ ਸੁਪਨੇ ਵਿੱਚ ਹੀ ਗੁਰੂ ਦੇ ਦਰਸ਼ਨ ਹੋ ਜਾਣ, ਆਪਣੇ ਇਸ਼ਟ ਦੇ ਦਰਸ਼ਨ ਹੋ ਜਾਣ, ਚੰਗਾ ਸੰਕੇਤ ਹੁੰਦਾ ਹੈ, ਮਾੜਾ ਸੰਕੇਤ ਨਹੀਂ ਹੁੰਦਾ। ਫਿਰ ਹੋਰ ਵੀ ਮਹਾਤਮਾ ਜੀ ਨੇ ਬੜੀਆਂ ਕੀਮਤੀ ਗੱਲਾਂ ਕਹੀਆਂ। ਕਹਿਣ ਲੱਗੇ, ਜੇ ਦਰਵਾਜ਼ੇ ਉੱਪਰ ਕੋਈ ਜਾਨਵਰ ਆ ਜਾਵੇ, ਜਾਨਵਰ ਕੋਈ ਵੀ ਜਿਹੜਾ ਅਵਾਰਾ ਪਸ਼ੂ, ਉਹਨੂੰ ਖਾਲੀ ਨਹੀਂ ਜਾਣ ਦੇਣਾ ਚਾਹੀਦਾ। ਗਰਮੀ ਦਾ ਮੌਸਮ ਹੋਵੇ ਕੋਈ, ਕਿਉਂਕਿ ਲੋਕ ਜਿਹੜੇ ਆ ਗਾਵਾਂ ਨਾਲ ਐਵੇਂ ਐਵੇਂ ਵੱਧ ਕਰਦੇ ਆ, ਵਿਚਾਰੀਆਂ ਨੂੰ ਦੁੱਧ ਪੀ ਕੇ ਉਹਨਾਂ ਨੂੰ ਛੱਡ ਦਿੰਦੇ ਆ। ਜਦੋਂ ਦੁੱਧ ਦੇਣੋਂ ਹਟ ਜਾਂਦੀਆਂ ਨੇ, ਉਹ ਦਰ ਦਰ ਭਟਕਦੀਆਂ ਨੇ।
ਤੇ ਗਊ ਦੀ ਸੇਵਾ ਕਰਨੀ ਬਹੁਤ ਉੱਤਮ ਸੇਵਾ ਹੈ। ਇਸ ਦਾ ਬਹੁਤ ਜ਼ਿਆਦਾ ਫਲ ਮਿਲਦਾ ਹੈ, ਕਿਉਂਕਿ ਉਹ ਆਸ ਲੈ ਕੇ ਆਉਂਦੀ ਹੈ। ਜੇ ਆਪਾਂ ਉਹਦੀ ਸੇਵਾ ਕਰਾਂਗੇ, ਉਹਨੂੰ ਕੁਝ ਛਕਾ ਦਿਆਂਗੇ, ਪਾਣੀ ਪਿਆ ਦਿਆਂਗੇ, ਤੇ ਇੱਕ ਵੱਡਾ ਫਲ ਹੀ ਨਹੀਂ, ਉਹ ਦਰ ਦਰ ਤੇ ਭਟਕਣੋਂ ਵੀ ਹਟ ਜਾਂਦੀ ਹੈ। ਇਸੇ ਤਰ੍ਹਾਂ ਕੂਕਰ ਭਾਵ ਕੁੱਤਾ, ਕੁੱਤੇ ਨੂੰ ਰੋਟੀ ਪਾ ਦੇਣੀ, ਉਹ ਦਰਵੇਸ਼ ਹੈ। ਕਈ ਕਹਿੰਦੇ ਹਨ ਕਿ ਇਹਦੇ ਨਾਲ ਬੰਦੇ ਨੂੰ ਖੁਸ਼ੀਆਂ ਮਿਲਦੀਆਂ ਨੇ। ਜੇ ਚੀਜ਼ਾਂ ਸਾਰੀਆਂ ਹੋ ਰਹੀਆਂ ਨੇ ਤੇ ਚੰਗੇ ਸੰਕੇਤ ਨੇ, ਪਰ ਉਹਦੇ ਲਈ ਕਰਮ ਵੀ ਕਰਨੇ ਪੈਣੇ ਹਨ, ਕਿਉਂਕਿ ਦੇਖੋ ਕਰਮ ਆਪੋ ਆਪਣੇ ਹੁੰਦੇ ਹਨ। ਕਰਮਾਂ ਦੇ ਹਿਸਾਬ ਦੇ ਨਾਲ ਹੀ ਸਾਨੂੰ ਫਲ ਮਿਲਦਾ ਹੈ। ਜਿਹੜੇ ਬੰਦੇ ਨੂੰ ਰੱਬ ਦੇ ਨੇੜੇ ਲੈ ਕੇ ਜਾਂਦਾ ਹੈ ਤੇ ਕਰਮੀ ਹੈ, ਜਿਹੜੇ ਬੰਦੇ ਰੱਬ ਨੂੰ ਬੰਦੇ ਤੋਂ ਜਿਹੜਾ ਰੱਬ ਤੋਂ ਦੂਰ ਹੋ ਜਾਂਦਾ ਹੈ ਆਪਣੇ ਕਰਮਾਂ ਕਰਕੇ, ਰੱਬ ਨੇ ਤਾਂ ਸਾਰਿਆਂ ਲਈ ਇੱਕੋ ਜਿਹਾ ਹੀ ਸਲੂਕ ਕਰਨਾ ਹੈ। ਬੰਦਾ ਹੀ ਕਰਮਾਂ ਕਰਕੇ ਰੱਬ ਤੋਂ ਦੂਰ ਜਾਂ ਨੇੜੇ ਹੋ ਜਾਂਦਾ ਹੈ। ਕਈ ਵਾਰੀ ਬੰਦਾ ਨਹੀਂ ਵੀ ਰੱਬ ਹੈ। ਜਿਵੇਂ ਤੂੰ ਭਾਈ ਚਿੜੀਆਂ ਨੂੰ ਉਡਾ ਦਿੰਦਾ ਸੀ, ਉਹ ਤੇਰੀ ਗਲਤੀ ਸੀ ਤੇ ਗਲਤੀ ਵੀ ਵੱਡੀ ਸੀ। ਹੋਰ ਵੀ ਮਹਾਤਮਾ ਜੀ ਨੇ ਗੱਲਾਂ ਸਮਝਾਈਆਂ ਕਿ ਦੇਖੋ ਜਦੋਂ ਸਾਧੂਆਂ ਦੇ ਦਰਸ਼ਨ ਹੋ ਜਾਣ, ਕੋਈ ਭਜਨ ਬੰਦਗੀ ਵਾਲਿਆਂ ਦੇ, ਇਹ ਵੀ ਕੋਈ ਪੁਰਬਲੇ ਕਰਮ ਜਾਗ ਪੈਂਦੇ ਹਨ, ਇਹ ਵੀ ਇਹ ਵੀ ਚੰਗਾ ਸੰਕੇਤ ਹੈ। ਪਰ ਪਰ ਹੋਵੇ ਸਾਧੂ ਅਸਲ, ਪਖੰਡੀ ਨਾ ਹੋਵੇ। ਇਹ ਵੀ ਅਸਲ ਸਾਧੂ ਦੇ ਦਰਸ਼ਨ ਹੋ ਗਏ ਤਾਂ ਜਨਮ ਸਫਲਾ ਬੰਦੇ ਦਾ ਹੋ ਜਾਂਦਾ ਹੈ, ਸੌਖਾ ਹੋ ਜਾਂਦਾ ਹੈ, ਕਿਉਂਕਿ ਜ਼ਿੰਦਗੀ ਦੀ ਸਮਝ ਲੱਗਣ ਲੱਗ ਜਾਂਦੀ ਹੈ। ਭਲੇ ਪੁਰਸ਼ਾਂ ਦੀ ਸੰਗਤ ਆਪਾਂ ਅਰਦਾਸ ਵਿੱਚ ਵੀ ਮੰਗਦੇ ਹਾਂ। ਦੇਖੋ ਸ ਤੇ ਜਦੋਂ ਇਹ ਮਿਲ ਜਾਵੇ ਤਾਂ ਇਹ ਵੀ ਕਰਮਾਂ ਨਾਲ, ਕਿਸਮਤ ਨਾਲ ਹੀ ਹੁੰਦਾ ਹੈ, ਇਹ ਵੀ ਚੰਗਾ ਸੰਕੇਤ ਹੁੰਦਾ ਹੈ। ਬਾਕੀ ਕਈ ਵਾਰ ਆਪਾਂ ਕੋਈ ਕੰਮ ਕਰਨਾ ਹੁੰਦਾ, ਇੱਕਦਮ ਆਪਾਂ ਨੂੰ ਕੋਈ ਗੱਲ ਸੁੱਝ ਜਾਂਦੀ ਹੈ, ਕੋਈ ਫੁਰਨਾ ਆ ਜਾਂਦਾ ਹੈ, ਉਹ ਫੁਰਨੇ ਨੂੰ ਸਾਨੂੰ ਕਰ ਲੈਣਾ ਚਾਹੀਦਾ ਹੈ ਪੂਰਾ। ਹੁਣ ਉਹ ਫੁਰਨੇ ਨੂੰ ਆਪਾਂ ਪੂਰਾ ਕਰ ਲੈਣਾ ਚਾਹੀਦਾ ਹੈ, ਉਹ ਕਰਮ ਕਰ ਦੇਣਾ ਚਾਹੀਦਾ ਹੈ। ਚੰਗੇ ਫੁਰਨਿਆਂ ਨੂੰ ਜ਼ਿੰਦਗੀ ਵਿੱਚ ਆਉਣਾ, ਚੰਗੇ ਫੁਰਨਿਆਂ ਦਾ ਕਰਮ ਕਰਨਾ, ਉਹ ਵੀ ਸਾਡੇ ਲਈ ਇੱਕ ਚੰਗਾ ਸੰਕੇਤ, ਚੰਗੀ ਨਿਸ਼ਾਨੀ ਹੁੰਦੀ ਹੈ। ਇਹਦੇ ਨਾਲ ਜੀਵਨ ਦਾ ਰਾਹ ਖੁੱਲ੍ਹਦਾ ਹੈ, ਜਿੱਥੇ ਆਉਣ ਵਾਲੇ ਸਮੇਂ ਵਿੱਚ ਬੰਦੇ ਦੀ ਚੜ੍ਹਦੀ ਕਲਾ ਹੋ ਜਾਂਦੀ ਹੈ। ਤਾਂ ਸਾਧ ਸੰਗਤ ਜੀ, ਇਸ ਤਰ੍ਹਾਂ ਮਹਾਂਪੁਰਖਾਂ ਨੇ ਉਹ ਸੰਕੇਤ ਦੱਸੇ ਜਿਹੜਾ ਚੰਗਾ ਸਮਾਂ ਆਉਣ ਤੋਂ ਪਹਿਲਾਂ ਸਾਨੂੰ ਮਿਲਦੇ ਹਨ। ਪੰਛੀਆਂ ਦਾ ਆਉਣਾ ਘਰੇ, ਸਾਧੂ ਜਨਾਂ ਦੇ ਦਰਸ਼ਨ ਹੋ ਜਾਣੇ, ਪਾਠ ਕਰਦਿਆਂ, ਭਜਨ ਕਰਦਿਆਂ ਵਿਰਾਗ ਆਉਣਾ, ਇਹ ਰੱਬੀ ਭਗਤੀ ਦਾ ਨਿਸ਼ਾਨੀ ਹੈ। ਸਭ ਤੋਂ ਵਧੀਆ ਸੰਕੇਤ ਇਹ ਤਾਂ ਇਸ ਤੋਂ ਵੀ ਉੱਤੇ ਦੀ ਗੱਲ ਹੈ ਕਿ ਸੁਪਨਿਆਂ 'ਚ ਵੱਡਿਆਂ ਦੇ, ਗੁਰੂ ਸਾਹਿਬਾਂ ਦੇ ਦਰਸ਼ਨ ਹੋ ਜਾਣੇ। ਇੱਥੋਂ ਪਤਾ ਲੱਗਦਾ ਹੈ ਕਿ ਸਾਡਾ ਮਨ ਜਿਹੜਾ ਹੈ ਉਹ ਗੁਰੂ ਪ੍ਰਤੀ ਪ੍ਰੀਤ ਰੱਖਦਾ ਹੈ, ਕਿਉਂਕਿ ਇਹ ਅਵਚੇਤਨ ਮਨ ਦੀ ਸ਼ਕਤੀ ਦੀਆਂ ਗੱਲਾਂ ਨੇ, ਇਹਦੇ ਨਾਲ ਜੁੜੀਆਂ ਹੋਈਆਂ ਨੇ। ਤੇ ਉਹ ਜਿਹੜਾ ਨੌਜਵਾਨ ਸੀ, ਜ਼ਿੰਦਗੀ ਤੋਂ ਬੜਾ ਨਿਰਾਸ਼ ਸੀ, ਮਹਾਤਮਾ ਦੇ ਦਰਸ਼ਨ ਕਰਕੇ ਉਹਦੀ ਜ਼ਿੰਦਗੀ ਸਫਲ ਹੋ ਗਈ।
ਕਿੱਥੇ ਤਾਂ ਉਹ ਆਤਮ ਹੱਤਿਆ ਕਰਕੇ ਉਹਨੇ ਸਿਰ ਤੇ ਪਾਪ ਲੈ ਕੇ ਮਰ ਜਾਣਾ ਸੀ, ਕਈ ਜੂਨਾਂ ਦੇ ਵਿੱਚ ਭਟਕਣਾ ਸੀ, ਪਰ ਅੱਜ ਉਹਦੀ ਜ਼ਿੰਦਗੀ ਬਦਲ ਗਈ। ਤਾਂ ਇਹ ਜਿਹੜੇ ਸੰਕੇਤ ਹੁੰਦੇ ਹਨ, ਜੇ ਤੁਹਾਨੂੰ ਵੀ ਤੁਹਾਡੀ ਜ਼ਿੰਦਗੀ 'ਚ ਮਿਲ ਰਹੇ ਹਨ ਤਾਂ ਨਿਰਾਸ਼ ਨਹੀਂ ਹੋਣਾ। ਜੇ ਨਹੀਂ ਵੀ ਮਿਲ ਰਹੇ ਤਾਂ ਇੱਦਾਂ ਨਹੀਂ ਹੋ ਰਿਹਾ, ਤਾਂ ਤੁਹਾਡੇ ਘਰੇ ਪੰਛੀ ਨਹੀਂ ਆ ਰਹੇ, ਕੋਈ ਸਾਧੂ ਜਨ ਨਹੀਂ ਆ ਰਿਹਾ, ਸੁਪਨੇ ਚੰਗੇ ਨਹੀਂ ਆ ਰਹੇ, ਤਾਂ ਤੁਸੀਂ ਬੰਦਗੀ ਕਰੋ, ਸਿਮਰਨ ਵਧਾਓ, ਆਪਣਾ ਨਿਤਨੇਮ ਵਧਾਓ, ਵੱਡਿਆਂ ਦੀ ਸੇਵਾ ਕਰੋ, ਸਾਰੀਆਂ ਖੁਸ਼ੀਆਂ ਤੁਹਾਡੇ ਘਰ ਵਿੱਚ, ਤੁਹਾਡੀ ਝੋਲੀ ਵਿੱਚ ਪੈ ਜਾਣਗੀਆਂ। ਕਿਉਂਕਿ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਆਪਣਾ ਇਸ਼ਟ ਮੰਨਾਂਗੇ, ਨਤਮਸਤਕ ਹੋਵਾਂਗੇ ਸੱਚੇ ਦਿਲੋਂ, ਕਿਉਂਕਿ ਸਾਨੂੰ ਖੁਸ਼ੀਆਂ ਮਿਲਣੀਆਂ ਤਾਂ ਹਨ। ਬਾਬਾ ਨੰਦ ਸਿੰਘ ਜੀ ਕਿਹਾ ਕਰਦੇ ਸੀ ਕਿ ਭਾਈ ਜਿਹੜਾ ਸੱਚੇ ਦਿਲੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਅਰਦਾਸ ਕਰਦਾ ਹੈ ਕਿ ਮੈਨੂੰ ਆਪਣਾ ਬਣਾ ਲੈ, ਗੁਰੂ ਗ੍ਰੰਥ ਸਾਹਿਬ ਜੀ ਉਸ ਦੀ ਬਾਂਹ ਫੜਦੇ ਹਨ, ਉਹਦੇ ਕਾਰਜ ਸਵਾਰਦੇ ਹਨ। ਜਿਵੇਂ ਭਗਤ ਕਬੀਰ ਜੀ ਦੇ ਕਾਰਜ ਸਵਾਰੇ, ਜਿਵੇਂ ਭਗਤ ਧੰਨੇ ਦੇ ਕਾਰਜ ਸਵਾਰੇ, ਐਵੇਂ ਹੀ ਬੰਦਗੀ ਦੀ ਜ਼ਿੰਦਗੀ ਜਿਹੜੀ ਹੈ ਉਹ ਧਰਤੀ 'ਤੇ ਆਉਣਾ ਸਫਲ ਹੋ ਜਾਂਦਾ ਹੈ। ਨਿੱਕੀਆਂ ਨਿੱਕੀਆਂ ਗੱਲਾਂ ਧਿਆਨ ਦੇਣ ਨਾਲ ਦੇਖੋ, ਇਹਨਾਂ ਗੱਲਾਂ ਨੂੰ ਅਕਸਰ ਅਸੀਂ ਜਾਣਬੁੱਝ ਕੇ ਕਈ ਵਾਰੀ ਅਗਿਆਨਤਾ ਦੇ ਵੱਸ ਹੋ ਕੇ, ਨਾਸਤਿਕਤਾ ਦੇ ਵੱਸ ਵਿੱਚ ਆ ਕੇ ਨਕਾਰ ਦਿੰਦੇ ਹਾਂ। ਇੱਦਾਂ ਸਾਨੂੰ ਨਹੀਂ ਕਰਨਾ ਚਾਹੀਦਾ। ਸਾਧ ਸੰਗਤ ਜੀ, ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਉਹਨਾਂ ਦੀ ਜ਼ਿੰਦਗੀ ਬੜੀ ਸੁੰਦਰ ਘਟਨਾ ਹੈ। ਇੱਕ ਵਾਰੀ ਕੋਈ ਉਹਨਾਂ ਕੋਲ ਇੱਦਾਂ ਹੀ ਨੌਜਵਾਨ ਆਇਆ ਸੀ, ਜ਼ਿੰਦਗੀ ਤੋਂ ਤੰਗ ਸੀ, ਕਿਉਂਕਿ ਅਕਸਰ ਦੇਖਿਆ ਜਾਂਦਾ ਕਿ ਦੁੱਖ ਜਿਹੜਾ ਹੈ ਇਹਦੇ ਵਿੱਚ ਸਾਨੂੰ ਮਹਾਂਪੁਰਖਾਂ ਦੀ, ਰੱਬ ਦੇ ਪਿਆਰਿਆਂ ਦੀ, ਰੱਬ ਦੀ ਯਾਦ ਆਉਂਦੀ ਹੈ। ਸੁੱਖ ਬਹੁਤਾ ਹੋਵੇ ਆਪਾਂ ਰੱਬ ਨੂੰ ਭੁੱਲ ਜਾਂਦੇ ਹਾਂ। ਉਦੋਂ ਫਿਰ ਉਹ ਮਹਾਂਪੁਰਖਾਂ ਕੋਲ ਗਏ ਅਤੇ ਜਾ ਕੇ ਬੇਨਤੀ ਕੀਤੀ, ਮਹਾਂਪੁਰਖੋ, ਸਾਡਾ ਜਿਹੜਾ ਹੈ ਜੀਵਨ ਕਹਿਣ ਲੱਗਾ ਕਿ ਮੇਰਾ ਇਹ ਬਰਬਾਦ ਹੋ ਰਿਹਾ ਹੈ, ਮੈਂ ਇਹਨੂੰ ਆਬਾਦ ਕਿਵੇਂ ਕਰਾਂ, ਕਿਰਪਾ ਕਰੋ, ਮੇਰੇ ਕਰਮ ਕਿਵੇਂ ਠੀਕ ਹੋਣਗੇ। ਉਦੋਂ ਬਾਬਾ ਨੰਦ ਸਿੰਘ ਜੀ ਨੇ ਗੱਲ ਇੱਕ ਕਹੀ, ਪਰ ਉਹ ਅਸੀਂ ਕਮਾਉਂਦੇ ਨਹੀਂ। ਵਿਹਲੇ ਹੋ ਕੇ ਉਦੋਂ ਕਿਹਾ ਕਿ ਭਾਈ ਦੇਖ, ਇੱਕ ਗੱਲ ਯਾਦ ਰੱਖੀਂ, ਵਾਹਿਗੁਰੂ ਸ਼ਬਦ ਦਰਗਾਹੀ ਟਿਕਦਾ ਹੈ, ਪਰ ਲੈਂਦੇ ਕਰਮਾਂ ਵਾਲੇ ਹਨ। ਵਾਹਿਗੁਰੂ ਦਾ ਨਾਮ ਹਰ ਬੰਦਾ ਨਹੀਂ ਲੈ ਸਕਦਾ। ਧੰਨ ਧੰਨ ਭਾਗ ਤਿੰਨਾਂ ਗੁਰਸਿੱਖਾਂ ਦੇ ਜੋ ਗੁਰਚਰਨੇ ਸਿੱਖ ਪੜਤੇ। ਤਾਂ ਉਹ ਗੁਰਮੁਖ ਜਿਹੜੇ ਆ, ਜਿਹੜੇ ਵਾਹਿਗੁਰੂ ਸ਼ਬਦ ਕਹਿੰਦੇ ਆ, ਵਾਹਿਗੁਰੂ ਕਹੀਏ ਸਦਾ ਸੁਖੀ ਰਹੀਏ, ਵਾਹਿਗੁਰੂ ਬੋਲੀਏ ਕਦੇ ਵੀ ਨਾ ਡੋਲੀਏ, ਤਾਂ ਵਾਹਿਗੁਰੂ ਸ਼ਬਦ ਦਰਗਾਹੀ ਟਿਕਦਾ ਹੈ। ਜੇ ਇੱਕ ਵਾਰੀ ਵਾਹਿਗੁਰੂ ਕਹਿ ਕੇ ਦੂਜੀ ਵਾਰੀ ਵਾਹਿਗੁਰੂ ਕਹਿਣ ਨੂੰ ਦਿਲ ਕਰੇ, ਸਮਝ ਲੈਣਾ ਕਿ ਇਹ ਚੰਗਾ ਸੰਕੇਤ ਹੈ, ਸਭ ਤੋਂ ਵੱਡਾ ਸੰਕੇਤ ਹੈ ਇਹ ਸਾਨੂੰ ਸਮਝਣਾ, ਇਹਨੂੰ ਐਵੇਂ ਨਾ ਜਾਣ ਦੇਣਾ। ਇਹ ਕਿਵੇਂ ਪਤਾ ਲੱਗੇ? ਪਹਿਲੀ ਵਾਰੀ ਸਤਿਨਾਮ ਵਾਹਿਗੁਰੂ ਕਿਹਾ, ਸਫਲ ਹੋ ਗਿਆ, ਬਸ। ਜੇ ਦੂਜੀ ਵਾਰੀ ਕਹਿਣ ਨੂੰ ਮਨ ਕਰੇ, ਹੁਣ ਮੇਰਾ ਕਹਿਣ ਨੂੰ ਦਿਲ ਕਰਦਾ ਹੈ, ਤਾਂ ਇਹ ਸਮਝ ਲੈਣਾ ਪਹਿਲੀ ਵਾਰੀ ਕਿਹਾ ਸਫਲ ਹੋ ਗਿਆ। ਹੁਣ ਜੇ ਵਾਰ-ਵਾਰ ਕਹਿਣ ਨੂੰ ਦਿਲ ਕਰਦਾ ਤੇ ਵਾਹਿਗੁਰੂ ਇਹ ਸਭ ਤੋਂ ਉੱਤਮ ਸੰਕੇਤ ਹੈ, ਕਿਉਂਕਿ ਵਾਹਿਗੁਰੂ ਗੁਰੂ ਮੰਤਰ ਹੈ।
ਤੇ ਸਾਧ ਸੰਗਤ ਤੇ ਸਾਧ ਸੰਗਤ ਜੀ, ਇਸ ਮੰਤਰ ਦੇ ਨਾਲ ਸਾਡੀ ਜ਼ਿੰਦਗੀ ਬਦਲ ਜਾਂਦੀ ਹੈ। ਫਿਰ ਹੌਲੀ ਹੌਲੀ ਬੰਦੇ ਤੇ ਪ੍ਰਭਾਵ ਪੈਣਾ ਸ਼ੁਰੂ ਹੋ ਜਾਂਦਾ ਹੈ। ਇਹਨਾਂ ਚੀਜ਼ਾਂ ਨੂੰ ਦੇਖੋ, ਅਸੀਂ ਮੰਨਦੇ ਨਹੀਂ, ਪਰ ਮਹਾਂਪੁਰਖ ਤਾਂ ਸਾਨੂੰ ਸਮਝਾਉਂਦੇ ਹਨ। ਕਿੰਨਾ ਸਮਾਂ ਅਸੀਂ ਇਹਦੇ ਲਈ ਕੱਢਦੇ ਹਾਂ ਨਾਮ ਸਿਮਰਨ ਵਾਸਤੇ, ਦੇਖਣਾ ਪਊਗਾ। ਫਿਰ ਅਸੀਂ ਕਹਿ ਦਿੰਦੇ ਹਾਂ ਕਿ ਅਸੀਂ ਤਾਂ ਬਹੁਤ ਜ਼ਿਆਦਾ ਔਖੇ ਹਾਂ, ਬਹੁਤ ਜ਼ਿਆਦਾ ਸਾਡੀ ਜ਼ਿੰਦਗੀ 'ਚ ਦੁੱਖ ਹਨ। ਅਸਲ ਦੇ ਵਿੱਚ ਬੰਦਗੀ ਲਈ ਅਸੀਂ ਟਾਲ ਮਟੋਲ ਕਰਦੇ ਹਾਂ, ਚੰਗੇ ਕੰਮਾਂ ਵਾਸਤੇ ਬਹਾਨੇ ਬਣਾਉਂਦੇ ਹਾਂ। ਸੰਗਤ ਜੀ, ਸਾਨੂੰ ਟਾਈਮ ਕੱਢਣਾ ਪੈਣਾ ਹੈ ਨਾਮ ਜਪਣ ਦੇ ਲਈ, ਨਿਤਨੇਮ ਕਰਨ ਦੇ ਲਈ, ਅੰਮ੍ਰਿਤ ਵੇਲੇ ਉੱਠਣ ਦੇ ਲਈ। ਇਹ ਸਾਨੂੰ ਉਦਮ ਕਰਨਾ ਪੈਣਾ ਹੈ, ਫਿਰ ਹੀ ਸਾਡੀ ਜ਼ਿੰਦਗੀ ਦੇ ਵਿੱਚ ਸੁੱਖ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।